ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਸਵਾਲ ਹੈ ਗੁਰੂ ਸਾਹਿਬ ਜੀ ਦਾ, ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਭਾਈ ਤੂੰ ਗੁਰੂ ਦੇ ਗੋਬਿੰਦ ਦੇ ਗੁਣ ਨਹੀਂ ਗਾਏ। ਕੀਤਾ ਕੀ? ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਆ ਕੀਤਾ। ਰੈਣ ਗਵਾਈ, ਰਾਤ ਨੂੰ ਸੌਂਦਾ ਨਾ, ਜਿੰਨੀ ਦੇਰ ਕਈ ਵਾਰ ਸੂਰਜ ਨਹੀਂ ਚੜ੍ਹਦਾ, ਮਨ ਦੇ ਵਿੱਚ ਧਾਰ ਕੇ ਬੈਠਾ। ਮਾਨਸਿਕ ਤੌਰ ਤੇ ਮਨ ਵੀ ਦੋ ਹੁੰਦੇ ਜੀ। ਔਰ ਵੱਧ ਤੋਂ ਵੱਧ ਕਹਿੰਦਾ ਲਾਹਾ ਲਿਆ ਜਾਵੇ ਨੀਂਦ ਦਾ, ਆਨੰਦ ਲਿਆ ਜਾਵੇ। ਲੇਕਿਨ ਭਾਗਾਂ ਵਾਲੇ ਆ, ਭਾਗਾਂ ਵਾਲੇ ਜਿਨ੍ਹਾਂ ਦੀ ਬਿਰਤੀ ਬਾਬੇ ਨਾਲ ਜੁੜੀ ਗਈ। ਭਾਗਾਂ ਵਾਲੇ ਆ ਉਹ ਜਿਨ੍ਹਾਂ ਦੀ ਬਿਰਤੀ ਪਿਆਰ ਨੇਹ ਗੁਰੂ ਨਾਲ ਬਣ ਗਿਆ, ਬਾਣੀ ਨਾਲ ਬਣ ਗਿਆ। ਕਦੇ ਨੇਹ ਬਣਿਆ ਸੀ ਬਾਬੇ ਦੀਪ ਸਿੰਘ ਜੀ, ਕਦੇ ਨੇਹ ਬਣਿਆ ਸੀ ਹਰੀ ਸਿੰਘ ਨਲੂਏ ਦਾ। ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਏ ਆ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹਰੀ ਸਿੰਘ ਨਲੂਆ ਜਰਨੈਲ, ਔਰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਅੰਗ ਰੱਖਿਅਕ ਬਣ ਗਏ, ਰਕਸ਼ਾ ਕਰਨ ਵਾਸਤੇ ਅੱਗੇ ਚਲੇ ਗਏ। ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾ ਕੇ ਹਰੀ ਸਿੰਘ ਨਲੂਏ ਨੇ ਸ਼ੇਰ ਦੇ ਜਬਾੜੇ ਪਾੜ ਦਿੱਤੇ, ਇਤਿਹਾਸ ਗਵਾਹ ਹੈ। ਔਰ ਬਾਬਾ ਦੀਪ ਸਿੰਘ ਜੀ ਲੜਦੇ ਲੜਦੇ ਧੌਣ ਤੇ ਟੱਕ ਤਾਂ ਲੱਗ ਗਿਆ, ਉਹਨੂੰ ਕਹਿੰਦੇ ਨੇਹ, ਪਿਆਰ, ਸਨੇਹ। ਜਦੋਂ ਸਨੇਹ ਬਣ ਜਾਂਦਾ, ਫਿਰ ਨੀਂਦਾਂ ਦੀ ਪਰਵਾਹ ਨਹੀਂ ਕਰਦਾ ਬੰਦਾ। ਜਿਹੜਾ ਨਿਤਨੇਮੀ ਬਣ ਜਾਂਦਾ, ਜਿਹੜਾ ਰੋਜ਼ ਨਿਤਨੇਮ ਸਵੇਰੇ ਉੱਠਣ ਦਾ 4, 4:30, 5, 3:30, 2:30 ਵਜੇ, ਇੱਥੋਂ ਤੱਕ ਕਿ ਇੰਨੀਆਂ ਚੜ੍ਹਦੀ ਕਲਾ ਵਾਲੀਆਂ ਭੈਣਾਂ ਨੇ, ਦਾਸ ਨੇ ਸੰਗਤ ਕੀਤੀ ਉਹਨਾਂ ਦੀ, ਉਹਨਾਂ ਦੇ ਨਾਲ ਵਾਰਤਾਲਾਪ ਕੀਤਾ, 1:30 ਵਜੇ ਵੀ ਉੱਠਦੀਆਂ ਨੇ ਕਈ ਤਾਂ। 3:30, 4:30 ਗੁਰੂ ਘਰ, ਉਸ ਤੋਂ ਪਹਿਲਾਂ ਆਪਣੇ ਘਰ ਦਾ ਮੱਝਾਂ ਗਾਵਾਂ ਦਾ ਕੰਮ ਕਰਨਾ, ਉਸ ਤੋਂ ਬਾਅਦ ਘਰੇ ਫਰੈਸ਼ ਹੋ ਕੇ ਆਪਣਾ ਨਿਤਨੇਮ ਵੀ ਕਰਨਾ। ਉਹਨਾਂ ਨੂੰ ਨੀਂਦ ਹੀ ਨਹੀਂ ਆਉਂਦੀ, ਉਹਨਾਂ ਨੂੰ ਨੀਂਦ ਹੀ ਨਹੀਂ ਆਉਂਦੀ। ਇੱਥੋਂ ਤੱਕ ਕਿ ਇੰਨੇ ਚੜ੍ਹਦੀ ਕਲਾ ਵਾਲੇ ਕੁਝ ਪਰਿਵਾਰ ਨੇ ਹੈਗੇ, ਹਰ ਵਕਤ ਕੰਮ ਕਾਰ ਕਰਦਿਆਂ, ਘਰ ਦੇ ਵਿੱਚ ਕੋਈ ਵੀ ਕੰਮ ਕਰਦਾ, ਬਾਣੀ ਕੰਠ ਕਰ ਲਈ ਉਹਨਾਂ ਨੇ, ਬਾਣੀ ਯਾਦ ਕਰ ਲਈ ਉਹਨਾਂ ਨੇ, ਸ੍ਰੀ ਸੁਖਮਨੀ ਸਾਹਿਬ ਬਾਣੀ ਯਾਦ ਕਰ ਲਈ, ਹੋਰ ਬਾਣੀਆਂ ਯਾਦ ਕਰ ਲਈਆਂ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਹਰ ਵਕਤ ਕੋਈ ਮੂੰਹ ਜ਼ਬਾਨੀ ਘਰ ਦੇ ਵਿੱਚ ਕੱਪੜੇ ਧੋਂਦਿਆਂ, ਬਰਤਨ ਧੋਂਦਿਆਂ, ਕੋਈ ਵੀ ਕੰਮ ਕਾਰ ਵਿਹਾਰ ਕਰਦਿਆਂ ਹੋਇਆਂ ਬਾਣੀ ਪੜ੍ਹ ਲਈਆਂ। ਪਿਆਰ ਦੀਆਂ ਗੱਲਾਂ ਨਾ, ਸਨੇਹ ਦੀਆਂ ਗੱਲਾਂ ਨਾ। ਤੇ ਕੁਝ ਜਿਹੜੇ ਭਾਗੜੇ ਆ ਵਿਚਾਰੇ, ਭਾਗਹੀਣ ਹੋ ਗਏ ਨੇ ਜਿਨ੍ਹਾਂ ਦੇ, ਉਹ ਭਾਗਾਂ ਵਾਲੇ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕੌਡੀਆਂ ਦਾ ਕਹਿੰਦੇ ਭਾਅ ਹੀ ਕੋਈ।
ਉਹ ਇਸ ਹੀਰੇ ਵਰਗੇ ਜਨਮ ਨੂੰ ਕੌਡੀਆਂ ਦੇ ਭਾਅ ਗਵਾ ਰਿਹਾ। ਕੀ ਜਵਾਬ ਦੇਣਗੇ ਬਾਬੇ ਨੂੰ ਫਿਰ? ਤੇ ਗੁਰੂ ਸਾਹਿਬ ਜੀ ਕਹਿੰਦੇ, ਭਾਈ ਗੁਣ ਗੋਬਿੰਦ ਗਾਏ ਨਹੀਂ ਗੁਣ ਤੂੰ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਜਨਮ ਵਿਅਰਥ ਜਾ ਰਿਹਾ, ਵਿਅਰਥ। ਜਿਵੇਂ ਘਰ ਦੇ ਵਿੱਚ ਕੋਈ ਚੀਜ਼ ਖਰਾਬ ਹੋ ਜਾਵੇ, ਘਰ ਦੇ ਵਿੱਚ ਸਬਜ਼ੀ ਕੱਟ ਰਹੇ ਆ ਤੇ ਉਹਦੇ ਵਿੱਚੋਂ ਵਿਅਰਥ ਛਿਲੜਾਂ ਨਿਕਲੀਆਂ ਨੇ, ਉਹ ਸੁੱਟ ਦਿੰਦਾ ਬੰਦਾ। ਘਰ ਦੇ ਵਿੱਚ ਖਾਣ ਯੋਗ ਜਿਹੜੀਆਂ ਚੀਜ਼ਾਂ ਨਹੀਂ ਰਹੀਆਂ, ਖਰਾਬ ਹੋ ਗਈਆਂ, ਮੁਸ਼ਕ ਮਾਰਨ ਲੱਗ ਗਈਆਂ, ਉਹ ਵਿਅਰਥ ਕਹਿੰਦੇ ਆ, ਉਹਨੂੰ ਸੁੱਟ ਦਿੰਦੇ ਆ। ਵਿਅਰਥ ਲਫ਼ਜ਼ ਵਰਤਿਆ ਬਾਬੇ ਨੇ, ਜਿਹੜਾ ਚੀਜ਼ ਵਰਤੋਂ ਦੇ ਵਿੱਚ ਨਾ ਆਵੇ, ਉਹ ਵਿਅਰਥ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਓ ਬੰਦਿਆ ਸੋਚ, ਅਕਲ ਨੂੰ ਹੱਥ ਮਾਰ, ਤੇਰਾ ਜਨਮ ਵਿਅਰਥ ਜਾ ਰਿਹਾ ਹੈ। ਜੇ ਬਾਬੇ ਦਾ ਨਾਂ ਨਾ ਜਪਦਾ ਤੂੰ, ਗੁਰੂ ਦੇ ਦਰਸ਼ਨ ਨਾ ਕਰਦਾ, ਤੇਰਾ ਜਨਮ ਵਿਅਰਥ ਜਾ ਰਿਹਾ ਹੈ। ਕਹੋ ਨਾਨਕ ਹਰ ਭਜ ਮਨਾ, ਜੈ ਬਿਧ ਜਲ ਕੋ ਮੀਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਜਨਮ ਵਿਅਰਥ। ਭਜ ਚੇਤੇ ਕਰ। ਕਿਵੇਂ ਚੇਤੇ ਕਰ? ਬਾਬੇ ਨੇ ਅਗਲੀ ਪੰਕਤੀ ਦੇ ਵਿੱਚ ਜਵਾਬ ਦਿੱਤਾ, ਕਹਿੰਦੇ, ਕਹੋ ਨਾਨਕ ਹਰ ਭਜ ਮਨਾ। ਭਜ ਦਾ ਅਰਥ ਚੇਤੇ ਕਰ। ਭਜ ਕਿਵੇਂ ਕਿ ਚੇਤੇ ਕਰ? ਜੈ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ ਨਾ, ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਆ, ਕਹਿੰਦੇ ਉਦਾਂ ਤੂੰ ਚੇਤੇ ਕਰ। ਭਾਗਾਂ ਵਾਲਿਓ, ਭਾਈ ਗੁਰਦਾਸ ਜੀ ਨੇ, ਇੱਕ ਵਾਰੀ ਤਾਂ ਬੰਦਾ ਕਿਸੇ ਨੂੰ ਪਿਆਰ ਕਰੇ ਔਰ ਜਿਹਨੂੰ ਪਿਆਰ ਕੀਤਾ ਜਾ ਰਿਹਾ, ਉਹ ਸਿਲਾ ਹੋਰ ਹੀ ਦੇ ਦਵੇ, ਉਹ ਸਿਲਾ ਕੋ ਹੋਰ ਹੀ ਦੇ ਦਵੇ। ਇੱਕ ਕਹਿੰਦਾ, ਭਾਈ ਆਪਾਂ ਤੈਨੂੰ ਬਹੁਤ ਪਿਆਰ ਕਰਦੇ ਹਾਂ। ਮਾਂ ਬੱਚੇ ਨੂੰ ਕਹਿੰਦੀ ਹੈ, ਮੈਂ ਪੁੱਤ ਤੂੰ ਬਹੁਤ ਪਿਆਰਾ। ਮਾਂ ਕਵੇ ਵੀ ਨਾ, ਇਹ ਮਹਿਸੂਸ ਕੀਤਾ ਜਾ ਸਕਦਾ ਹੈ, ਅੰਦਾਜ਼ਾ ਲਾਇਆ ਜਾ ਸਕਦਾ ਹੈ। ਅੱਗੋਂ ਬੱਚਾ ਮਾਂ ਨੂੰ ਮਾਰਨ ਪਵੇ, ਬੱਚਾ ਡਾਂਗਾਂ ਚੱਕੇ, ਬੱਚਾ ਮਾਂ ਦਾ ਲਹੂ ਪੀਵੇ। ਤੇ ਕਈ ਵਾਰ ਉਲਟ ਵੀ ਹੋ ਜਾਂਦਾ, ਏਦਾਂ ਕਰਕੇ ਬੱਚਾ ਮਾਂ ਨੂੰ ਕਿਆ ਪਿਆਰ ਕਰੇ ਤੇ ਅੱਗੋਂ ਮਾਂ ਪਿਓ ਉਹਨਾਂ ਨੂੰ ਮਾਰੇ। ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਬਖਸ਼ਿਸ਼ ਕੀਤਾ ਹੈ। ਭਾਈ ਗੁਰਦਾਸ ਜੀ ਕਵਿਤ ਦੇ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ, ਜਨਨੀ ਸੁਤ ਬਿਖ ਦੇਤ ਹੇਤ ਕੌਣ ਰਾਖੇ। ਕਹਿੰਦੇ ਮਾਂ ਪੁੱਤ ਨੂੰ ਜ਼ਹਿਰ ਦੇ ਦੇਵੇ, ਮਾਂ ਪੁੱਤ ਨੂੰ ਪਾਲਦੀ ਆ, 9 ਮਹੀਨੇ ਕੁੱਖ ਵਿੱਚ ਰੱਖਦੀ ਆ, ਔਰ ਮਾਂ ਦੇ ਅੰਦਰ ਚਾਅ ਅਰਮਾਨ ਵੱਡਾ ਹੋਏਗਾ, ਘਰ ਦੇ ਵਿੱਚ ਵਿਆਹੇਗਾ, ਕੱਲ੍ਹ ਨੂੰ ਕੰਮ ਕਾਰ ਕਰੇਗਾ। ਕਹਿੰਦੇ ਮਾਂ ਹੀ ਪੁੱਤ ਨੂੰ ਜ਼ਹਿਰ ਦੇਵੇ ਤੇ ਕਿਤੇ ਬਚਣ ਦੀ ਆਸ ਹੋ ਸਕਦੀ ਭਲਾ? ਜਨਨੀ ਸੁਤ ਬਿਖ ਦੇਤ ਹੇਤ ਕੌਣ ਰਾਖੇ। ਅੱਗੇ ਕਹਿੰਦੇ, ਘਰ ਮੂਸਾ ਪਹਰੂਆ ਕਹੋ ਕੈਸੇ ਰਾਖੀਐ। ਘਰ ਦੇ ਵਿੱਚ ਬੰਦੇ ਨੇ ਇੱਕ ਪਹਿਰੇਦਾਰ ਰੱਖਿਆ ਹੋਇਆ, ਉਹ ਸਾਡੇ ਘਰ ਦੀ ਰਾਖੀ ਕਰੇਗਾ।
ਜਾਂ ਕਿਤੇ ਘਰ ਛੱਡ ਕੇ ਚਲੇ ਜਾਈਏ ਕਿਸੇ ਰਿਸ਼ਤੇਦਾਰ ਦੇ ਆਸਰੇ, ਭੈਣ ਭਰਾ ਦੇ ਆਸਰੇ, ਆਂਢ ਗੁਆਂਢ ਦੇ ਆਸਰੇ, ਸਾਰੀ ਦਿਹਾੜੀ 2 ਦਿਨ ਅਸੀਂ ਨਾ ਵਾਪਸ ਮੁੜੀਏ। ਜਿਹਦੇ ਸਿਰ ਤੇ ਘਰ ਛੱਡ ਕੇ ਗਏ ਆ, ਜੇ ਉਹੀ ਘਰ ਦੇ ਵਿੱਚ ਕੁਝ ਨਾ ਕੁਝ ਕਰ ਦੇਵੇ, ਘਰ ਦੇ ਵਿੱਚ ਚੋਰੀ ਕਰ ਲਵੇ, ਤਾਂ ਬੰਦਾ ਬਚ ਸਕਦਾ ਭਲਾ? ਘਰ ਬਚ ਨਹੀਂ ਸਕਦਾ। ਹੁਣ ਪਹਿਰੇਦਾਰ ਖੜਾ ਬਚਾਉਣ ਵਾਸਤੇ, ਜੇ ਪਹਿਰੇਦਾਰ ਹੀ ਚੋਰੀ ਕਰ ਲਵੇ ਤੇ ਘਰ ਨਹੀਂ ਬਚ ਸਕਦਾ। ਘਰ ਮੂਸਾ ਪਹੁਰਾ ਕਹੋ ਕੈਸੇ ਰਾਖੀਏ, ਕਰੀਏ ਜੋ ਬੋਰੇ ਨਾਵ ਕਹੋ ਕੈਸੇ ਪਾਵੇ ਪਾਰ, ਆਗੂ ਆਊ ਬਾਟ ਪਰ ਕਾ ਪਾਦੀ ਨ ਭਾਖੀਏ। ਕਹਿੰਦੇ ਦਰਿਆ ਪਾਰ ਕਰਨ ਵਾਸਤੇ ਮਲਾਹ ਦਾ ਸਹਾਰਾ ਲੈਂਦੇ ਆ, ਦਰਿਆ ਪਾਰ ਕਰਨ ਵਾਸਤੇ ਬੇੜੀ ਦਾ ਸਹਾਰਾ ਲੈਂਦੇ ਆ। ਜੇ ਰਾਹ ਦੇ ਵਿੱਚ ਬੇੜੀ 'ਚ ਬੈਠਿਆ ਹੋਇਆ ਮਲਾਹ ਹੀ ਬੇੜੀ ਨੂੰ ਟੇਢੀ ਕਰ ਦੇਵੇ, ਅਸੀਂ ਕਹਿੰਦੇ ਹਾਂ ਪਾਰ ਲੰਘਾ ਕੇ ਆਏ ਸਾਨੂੰ। ਜੇ ਰਾਹ ਦੇ ਵਿੱਚ ਬੇੜੀ ਵਾਲਾ ਮਲਾਹ, ਜਿਹੜਾ ਬੰਦਾ ਬੇੜੀ ਚਲਾਉਣ ਵਾਲਾ ਡਰਾਈਵਰ, ਉਹ ਬੇੜੀ ਨੂੰ ਟੇਢੀ ਕਰ ਦੇਵੇ ਤੇ ਬੰਦਾ ਬਚ ਸਕਦਾ ਭਲਾ? ਨਹੀਂ ਭਾਗਾਂ ਵਾਲੇ, ਬੰਦਾ ਬਚ ਨਹੀਂ ਸਕਦਾ। ਅੱਗੇ ਕਹਿੰਦੇ ਨੇ, ਖੇਤੀ ਜੋ ਖਾਏ ਬਾਰ ਕੌਣ ਥਾਏ ਰਖਣ ਹਾਰਾ, ਕਰੇ ਜੋ ਚਕਰਨੇ ਕੋ ਪੁੱਛ ਕੌਣ ਸਾਖੀਏ। ਕਹਿੰਦੇ ਭਾਈ ਗੁਰਦਾਸ ਜੀ ਨੇ ਬੜੇ ਪਿਆਰ ਨਾਲ ਉਦਾਹਰਨ ਢੁਕਾਈ ਬੰਦੇ ਤੇ ਹੈ, ਸਮਝਾਈ ਬੰਦੇ ਨੂੰ ਹੈ। ਕਹਿੰਦੇ ਖੇਤੀ ਨੂੰ ਬਚਾਉਣ ਵਾਸਤੇ, ਸਬਜ਼ੀ ਨੂੰ ਬਚਾਉਣ ਵਾਸਤੇ, ਆਪਣੀ ਜ਼ਮੀਨ ਖੇਤੀ ਨੂੰ ਬਚਾਉਣ ਵਾਸਤੇ ਵਾੜ ਕੀਤੀ ਜਾਂਦੀ ਕਈ ਵਾਰ ਪਸ਼ੂਆਂ ਤੋਂ, ਲੋਕਾਂ ਤੋਂ। ਤੇ ਜੇ ਵਾੜ ਹੀ ਖੇਤ ਨੂੰ ਖਾ ਜਾਵੇ ਤਾਂ ਫਸਲ ਬਚ ਨਹੀਂ ਸਕਦੀ, ਖੇਤੀ ਬਚ ਨਹੀਂ ਸਕਦੀ। ਅੱਗੇ ਕਹਿੰਦੇ, ਰੋਗੀਆ ਜੋ ਬੇਦ ਮਾਰੇ, ਮਿੱਤਰ ਜੋ ਕਮਾਵੇ ਧਰੋਹ, ਗੁਰੂ ਨਾ ਮੁਕਤ ਕਰੇ ਕਾ ਪਾਦੀ ਨ ਭਾਖੀਐ। ਕਹਿੰਦੇ ਨੇ ਡਾਕਟਰ ਕੋਲ ਜਾਈਦਾ ਜੇ ਬਿਮਾਰ ਹੋਈਏ ਕਿ ਡਾਕਟਰ ਸਾਹਿਬ ਠੀਕ ਕਰ, ਡਾਕਟਰ ਦਵਾਈ ਦਿੰਦਾ, ਵਾਹ ਲਾ ਦਿੰਦਾ ਕਈ ਵਾਰ ਡਾਕਟਰ, ਇਹਨੂੰ ਵੱਧ ਤੋਂ ਵੱਧ ਵਧੀਆ ਦਵਾਈ ਦੇਵਾਂ, ਇਹ ਮਰੀਜ਼ ਠੀਕ ਹੋ ਜਾਵੇ। ਤੇ ਜੇ ਡਾਕਟਰ ਹੀ ਗਲਤ ਟੀਕਾ ਲਾ ਦੇਵੇ, ਜੇ ਡਾਕਟਰ ਹੀ ਦਵਾਈ ਗਲਤ ਦੇ ਦੇਵੇ, ਜਿਹਦੇ ਕੋਲੇ ਆਸ ਲੈ ਕੇ ਗਏ ਆਪਾਂ ਬਚ ਜਾਵਾਂਗੇ, ਤਾਂ ਬੰਦਾ ਬਚ ਕਹਿੰਦੇ ਨਹੀਂ ਸਕਦਾ। ਕਿਤੇ ਰੋਗੀਆ ਜੋ ਬੇਦ ਮਾਰੇ, ਮਿੱਤਰ ਜੋ ਕਮਾਵੇ ਧਰੋਹ, ਗੁਰੂ ਨਾ ਮੁਕਤ ਕਰੇ ਕਾ ਪਾਦੀ ਨ ਭਾਖੀਐ। ਕਿਵੇਂ ਡਾਕਟਰ ਕੋਲ ਜਾਂਦੇ ਆ ਤੇ ਡਾਕਟਰ ਗਲਤ ਦਵਾਈ ਇੰਜੈਕਸ਼ਨ ਲਾ ਦੇਵੇ ਤਾਂ ਬੰਦਾ ਬਚ ਨਹੀਂ ਸਕਦਾ। ਉਸੇ ਤਰ੍ਹਾਂ ਹੀ ਜਿਹੜੇ ਬੰਦੇ ਤੇ ਵਿਸ਼ਵਾਸ ਕੀਤਾ, ਜਿਹੜੇ ਬੰਦੇ ਨੂੰ ਸਨੇਹ ਬਣਾਇਆ ਹੈ, ਸਨੇਹੀ ਬਣਾਇਆ ਹੈ, ਆਪਣਾ ਜਾਨ ਤੋਂ ਪਿਆਰਾ ਸਮਝਦੇ ਹਾਂ, ਜਿਹਤੇ ਭਰੋਸਾ ਕੀਤਾ ਹੈ, ਜਿਹਨੂੰ ਦੁਨਿਆਵੀ ਤੌਰ ਤੇ ਕਈ ਵਾਰ ਭਰਾ ਕਹਿੰਦੇ ਆ, ਬਣਾਇਆ ਹੋਇਆ ਭਰਾ, ਯਾਰ, ਦੋਸਤ, ਮਿੱਤਰ, ਸਕੇ ਭਰਾਵਾਂ ਨਾਲੋਂ ਵੱਧ। ਕਈ ਵਾਰ ਕਹਿੰਦੇ ਆ ਕਿ ਵੀਰਾ ਤੂੰ ਹੀ ਆ ਸਾਰੇ ਤੇ, ਤੈਨੂੰ ਸਾਰੇ ਗੱਲ ਦੀ, ਘਰ ਦੀ, ਪਰਿਵਾਰ ਦੀ ਸਿਚੁਏਸ਼ਨ ਦੱਸਦਾ ਹਾਂ, ਤੈਨੂੰ ਸਾਰੇ ਆਪਣੇ ਦਿਲ ਦੀਆਂ ਗੱਲਾਂ ਦੱਸਦਾ, ਮੈਂ ਕਿਸੇ ਨਾਲ ਹੋਰ ਦਿਲਾਂ ਦੀਆਂ ਗੱਲਾਂ ਸਾਂਝੀਆਂ ਨਹੀਂ ਕਰਦਾ। ਤੂੰ ਮੇਰਾ ਸਭ ਤੋਂ ਪਿਆਰਾ ਮਿੱਤਰ ਹੈ, ਸਭ ਤੋਂ ਪਿਆਰਾ ਸਨੇਹੀ ਹੈ, ਸਭ ਤੋਂ ਪਿਆਰਾ ਨਜ਼ਦੀਕੀ ਹੈ। ਜੇ ਕਹਿੰਦੇ ਉਹੀ ਧਰੋਹ ਕਮਾ ਦੇਵੇ, ਜੇ ਮਿੱਤਰ ਹੀ ਧਰੋਹ ਕਮਾ ਜਾਵੇ, ਜੇ ਮਿੱਤਰ ਹੀ ਡਾਕਟਰ ਵਾਂਗੂ ਗਲਤ ਟੀਕਾ ਲਾ ਦੇਵੇ, ਜੇ ਮਿੱਤਰ ਹੀ ਵਾੜ ਵਾਂਗੂ ਖਾ ਜਾਵੇ, ਜੇ ਮਿੱਤਰ ਹੀ ਮਲਾਹ ਬਣ ਜਾਵੇ, ਜੇ ਮਿੱਤਰ ਹੀ ਮਾਂ ਬਣ ਜਾਵੇ, ਜਿਹੜੀ ਮਾਂ ਪੁੱਤ ਨੂੰ ਜ਼ਹਿਰ ਦਿੰਦੀ ਆ, ਤੇ ਕਹਿੰਦੇ ਬਚਣ ਦੀ ਆਸ ਨਹੀਂ ਹੋ ਸਕਦੀ। ਏਦਾਂ ਕਰਕੇ ਅੱਜ ਸਾਡਾ ਜੀਵਨ ਬਣ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਭਾਈ ਆਪਣੇ ਜੀਵਨ ਦੇ ਵਿੱਚ ਤੂੰ ਗੁਰੂ ਤੇ ਗੋਬਿੰਦ ਦੇ ਗੁਣ ਨਹੀਂ ਗਾਏ। ਜੀਵਨ ਤਾਂ ਸੀ ਤੇਰਾ, ਲੇਕਿਨ ਤੂੰ ਉਸ ਜੀਵਨ ਦੇ ਵਿੱਚ ਗੁਰੂ ਤੇ ਗੋਬਿੰਦ ਦੇ ਗੁਣ ਨਹੀਂ ਗਾਏ। ਤੇਰੇ ਅੰਦਰ ਅੱਜ ਧੋਖਾ ਹੈ, ਤੇਰੇ ਅੰਦਰ ਅੱਜ ਫਰੇਬ ਹੈ, ਤੇਰੇ ਅੰਦਰ ਅੱਜ ਲੋਭ ਹੈ, ਤੇਰੇ ਅੰਦਰ ਅੱਜ ਈਰਖਾ ਹੈ, ਤੇਰੇ ਅੰਦਰ ਅੱਜ ਲੁੱਟਣ ਦੀ ਭਾਵਨਾ ਹੈ। ਯਾਰਾਂ ਦੋਸਤਾਂ ਮਿੱਤਰਾਂ ਦੀ ਗੱਲ ਤਾਂ ਕੀ ਕਰੀਏ, ਅੱਜ ਤਾਂ ਸਕਾ ਭਰਾ ਤੇ ਵੀ ਮਾਫ ਕਰਨਾ ਕਈ ਵਾਰ ਯਕੀਨ ਨਹੀਂ ਰਹਿੰਦਾ। ਜਦੋਂ ਕਿਤੇ ਵੰਡਾਂ ਦੀਆਂ ਗੱਲਾਂ ਆਉਂਦੀਆਂ ਨੇ, ਵੰਡਾਂ ਦੀਆਂ ਗੱਲਾਂ ਘਰ ਦੇ ਵਿੱਚ, ਬਟਵਾਰੇ ਦੀਆਂ, ਕੋਈ ਵਿਰਲੇ ਪਰਿਵਾਰ ਹੋਣਗੇ ਜਿਨ੍ਹਾਂ ਦਾ ਸ਼ਾਂਤੀ ਦੇ ਨਾਲ, ਸੁੱਖ ਸਹੂਲਤਾਂ ਦੇ ਨਾਲ ਉਹ ਬਟਵਾਰਾ ਘਰ ਦੇ ਵਿੱਚ ਵੰਡੀ ਹੋ ਜਾਵੇ, ਲੇਕਿਨ ਬਹੁਤਾਂਤ ਗਿਣਤੀ ਦੇ ਵਿੱਚ ਕਤਲਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਇੱਕ ਛੋਟੇ ਜਿਹੇ ਭੋਰਾ ਕੁ ਥਾਂ ਬਦਲੇ, ਇੱਕ ਛੋਟਾ ਜਿਹਾ ਘਰ ਦੇ ਵਿੱਚ ਕੰਧ ਬਦਲੇ, ਇੱਥੇ ਕੰਧ ਨਹੀਂ ਆਉਣੀ, ਇੱਟ ਵੀ ਸਿੱਧੀ ਆ, ਚਾਰ ਕੁ ਉਂਗਲਾਂ ਦੀ ਇੱਟ ਹੁੰਦੀ ਆ, ਉਹ ਇੱਟ ਇੱਥੇ ਨਹੀਂ ਇੱਥੇ ਆਉਂਦੀ ਆ, ਕਈ ਵਾਰ ਫਿਰ ਡਾਂਗਾਂ ਚੱਲ ਜਾਂਦੀਆਂ। ਕੀ ਆ? ਲੋਭ ਹੀ ਆ ਨਾ ਮਨ ਦੇ ਵਿੱਚ, ਮੇਰੇ ਕੋਲ ਸਾਰਾ ਕੁਝ ਆ ਜਾਵੇ, ਇਹਦੇ ਕੋਲ ਘੱਟ ਰਹਿ ਜਾਵੇ। ਸ਼ਾਇਦ ਉਹਦੇ ਵਿੱਚ ਨਿਆਂ ਦੀ ਗੱਲ ਬਣਾ ਹੋਵੇ, ਲੇਕਿਨ ਨਿਆਂ ਹੋਵੇ ਤੇ ਗੱਲ ਫੱਬਦੀ ਆ। ਸੋ ਗੁਰੂ ਸਾਹਿਬ ਜੀ ਕਹਿੰਦੇ, ਤੂੰ ਭਲਿਆ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਇੱਥੇ ਕਰਨ ਕੀ ਆਇਆ ਸੀ? ਕੀ ਕੰਮ ਕਰ ਰਿਹਾ ਵਾ? ਇਹ ਲਾਹਾ ਹੈ? ਬੰਦਾ ਕਹਿੰਦਾ 4 ਫੁੱਟ ਮੈਨੂੰ ਕਿਤੇ ਮਿਲਦਾ ਨਾ, ਪਰਾਇਆ ਹੱਕ ਤੇ ਲੈ ਲਵਾਂ, ਕਿਸੇ ਦਾ ਹੱਕ ਮਿਲਦਾ ਤਾਂ ਲੈ ਲਵਾਂ। ਇਸ ਕਰਕੇ ਭਾਗਾਂ ਵਾਲਿਓ, ਜਿਨ੍ਹਾਂ ਨੇ ਧਰੋਹ ਕਮਾਇਆ ਹੈ ਨਾ, ਧਰੋਹ ਕਮਾਉਣ ਵਾਲਿਆਂ ਤੋਂ ਬਚੋ, ਬੇਈਮਾਨਾਂ ਤੋਂ ਬਚੋ। ਇੱਥੇ ਗੁਰੂ ਸਾਹਿਬਾਨਾਂ ਤੋਂ ਬਾਅਦ ਅੰਗਰੇਜ਼ਾਂ ਨੇ ਰਾਜ ਕੀਤਾ ਸਾਡੇ ਦੇਸ਼। ਅੰਗਰੇਜ਼ਾਂ ਦਾ ਰਾਜ ਕਿਵੇਂ ਆਇਆ? ਅੰਗਰੇਜ਼ਾਂ ਦਾ ਰਾਜ ਇੱਥੇ ਲਿਆਉਣ ਦੇ ਵਿੱਚ ਜਿਹੜੇ ਧਰੋਹ ਕਮਾਉਣ ਵਾਲੇ ਆ ਨਾ, ਬੇਈਮਾਨ ਬੰਦੇ ਸੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਸੀ। ਜੇ ਉਹ ਬੇਈਮਾਨੀ ਨਾ ਕਰਦੇ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ ਆ ਭਾਗਾਂ ਵਾਲਿਓ, ਮਹਾਰਾਜਾ ਰਣਜੀਤ ਸਿੰਘ ਜੀ ਦੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰ ਦਿੱਤਾ। ਜਿਹੜੇ ਉਹਦੇ ਘਰ ਦੇ ਵਿੱਚ ਭਰੋਸੇਯੋਗ ਸੀ, ਜਿਹੜੇ ਘਰ ਦੇ ਵਿੱਚ ਕੰਮ ਕਰਦੇ ਸੀ, ਜਿਹੜੇ ਕਦੇ ਮਹਾਰਾਜਾ ਰਣਜੀਤ ਸਿੰਘ ਤੋਂ ਬਿਨਾਂ ਪਾਣੀ ਤੱਕ ਨਹੀਂ ਪੀਂਦੇ ਹੁੰਦੇ ਸੀ, ਲੜਾਈਆਂ ਦੀਆਂ ਪਲੈਨਿੰਗਾਂ ਘਰ ਦੇ ਵਿੱਚ ਬਣਾਉਂਦੇ ਹੁੰਦੇ ਸੀ, ਘਰ ਦੇ ਵਿੱਚ ਕੀ ਚੱਲਦਾ, ਪਰਿਵਾਰ ਦੇ ਵਿੱਚ ਕੀ ਚੱਲਦਾ, ਕੋਲੇ ਕੰਨ ਲਾ ਕੇ ਸੁਣਦੇ ਹੁੰਦੇ ਸੀ। ਜਦੋਂ ਕਿਤੇ ਮੌਕਾ ਆਇਆ ਤਾਂ ਉਹਨਾਂ ਨੇ ਗੋਰਿਆਂ ਦੇ ਨਾਲ ਹੌਲੀ ਹੌਲੀ ਰਲ ਕੇ ਉਹਨਾਂ ਤੱਕ ਘਰ ਦੀਆਂ ਗੱਲਾਂ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਗੱਲ ਕਰਦੇ ਆ ਧਿਆਨ ਸਿੰਘ ਤੇ ਗੁਲਾਬ ਸਿੰਘ ਡੋਗਰੇ ਦੀ, ਸੈਨਾਪਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ। ਇੱਥੋਂ ਤੱਕ ਕਿ ਸਾਰਾ ਰਾਜ ਤਬਾਹ ਕਰ ਦਿੱਤਾ, ਘਰ ਦੇ ਵਿੱਚ ਬਗਾਵਤਾਂ ਸ਼ੁਰੂ ਕਰ ਦਿੱਤੀਆਂ ਔਰ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨੂੰ, ਦਲੀਪ ਸਿੰਘ ਨੂੰ ਆਪਣੇ ਸਿੱਖ ਧਰਮ ਤੋਂ, ਆਪਣੇ ਰਾਜ ਤੋਂ, ਆਪਣੇ ਪਰਿਵਾਰ ਤੋਂ ਦੂਰ ਲੈ ਗਏ ਸੀ। ਲਗਾਤਾਰ 13 ਸਾਲ ਦੂਰ ਰੱਖਿਆ। ਇਹ ਸਿੱਖੀ ਖਤਮ ਹੋ ਜਾਵੇ, ਇਹਨਾਂ ਦੀ ਕੁੱਲ ਹੀ ਖਤਮ ਹੋ ਜਾਵੇ, ਇਹਨਾਂ ਦਾ ਰਾਜ ਦਰਬਾਰ ਖਤਮ ਹੋ ਜਾਵੇ, ਇਹ ਕਿਤੇ ਲੱਭਿਆ ਨਾ ਦਿਖਣ। ਇੱਥੋਂ ਤੱਕ ਕਿ ਉਹਨਾਂ ਨੇ ਉਸ ਛੋਟੇ ਜਿਹੇ ਬੱਚੇ ਨੂੰ, ਦਲੀਪ ਸਿੰਘ ਨੂੰ, ਪੰਜਾਬੀ ਮਾਹੌਲ ਚਾਲ ਦੇ ਨਾਲੋਂ ਬਿਲਕੁਲ ਦੂਰ ਕਰ ਦਿੱਤਾ ਗਿਆ। ਡਾਕਟਰ ਲੋਗਨ ਔਰ ਉਹਦੇ ਘਰ ਵਾਲੀ ਲੇਡੀ ਲੋਗਨ ਨੂੰ ਦੇਖ ਰੇਖ ਦੇ ਵਿੱਚ ਔਰ ਹਿੰਦੂ ਧਰਮ ਤੋਂ ਈਸਾਈ ਬਣਿਆ ਭਜਨ ਲਾਲ ਇੱਕ ਵਿਅਕਤੀ ਸੀ, ਉਹਨਾਂ ਦੀ ਰਹਿਨੁਮਾਈ ਹੇਠ ਤਿੰਨ ਚਾਰ ਬੰਦੇ ਲਗਾਤਾਰ, ਕੋਈ ਉਹਦੇ ਕੋਲ ਆਵੇ ਨਾ ਕੋਈ ਉਹਦੇ ਕੋਲ ਜਾਵੇ। ਤਿੰਨ ਬੰਦੇ ਜਿਹੜੇ ਈਸਾਈ ਧਰਮ ਦੇ ਸੀ, ਉਹੀ ਆਪਦੀਆਂ ਗੱਲਾਂ ਈਸਾਈ ਧਰਮ ਦੀਆਂ ਕਰਨ। ਪੰਜਾਬੀ ਬੋਲਣ ਦੀ ਬਿਲਕੁਲ ਮਨਾਹੀ, ਪੰਜਾਬੀ ਸੁਣਾਉਣ ਤੇ ਬਿਲਕੁਲ ਮਨਾਹੀ। ਇਸ ਤਰ੍ਹਾਂ ਉਹਨਾਂ ਨੂੰ, ਛੋਟੇ ਜਿਹੇ ਬੱਚੇ ਨੂੰ ਦੇਸ਼ ਧਰੋਹੀਆਂ ਨੇ ਦੂਰ ਕਰ ਦਿੱਤਾ ਪੰਜਾਬੀ ਤੋਂ, ਸਿੱਖੀ ਤੋਂ, ਮਾਂ ਤੋਂ, ਪਿਓ ਤੋਂ। ਔਰ 13 ਸਾਲ ਬਾਅਦ 1853 ਈਸਵੀ ਦੇ ਵਿੱਚ ਉਸੇ ਛੋਟੇ ਬੱਚੇ ਨੇ ਲਗਾਤਾਰ ਆਪਦੇ ਮੂੰਹੋਂ ਮਾਨਸਿਕ ਤੌਰ ਤੇ ਉਹਨੂੰ ਤਿਆਰ ਕਰ ਦਿੱਤਾ ਗਿਆ ਔਰ ਇੱਛਾ ਜ਼ਾਹਰ ਕੀਤੀ ਕਿ ਮੈਨੂੰ ਈਸਾਈ ਬਣਾਇਆ ਜਾਵੇ। ਸਿੱਖ ਧਰਮ ਦਾ, ਸਿੱਖ ਰਾਜ ਦਾ ਚਿਰਾਗ ਉਹਨਾਂ ਨੇ ਉਹਨੂੰ ਈਸਾਈ ਬਣਾ ਦਿੱਤਾ। ਕਿਹਨਾਂ ਨੇ? ਦੇਸ਼ ਧਰੋਹੀਆਂ ਨੇ। ਜਿਵੇਂ ਵਾੜ ਖੇਤ ਨੂੰ ਖਾਂਦੀ, ਫਿਰ ਬਚਣ ਦੀ ਥੋੜ੍ਹੀ ਆਸ ਹੋ ਸਕਦੀ। ਘਰ ਦੇ ਵਿੱਚ ਜਿਨ੍ਹਾਂ ਦੇ ਹੱਥ ਵਿੱਚ ਰਾਜ ਦਰਬਾਰ ਦਿੱਤਾ ਸੀ, ਉਹਨਾਂ ਨੇ ਰਾਜ ਖਤਮ ਕਰ ਦਿੱਤਾ। ਔਰ ਮਹਾਰਾਣੀ ਜਿੰਦਾਂ ਨੇ ਕਿਹਾ, ਜਦੋਂ ਦੇਖਿਆ ਆਪਣੇ ਪੁੱਤ ਨੂੰ, ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ।
ਤੂੰ ਤਾਂ ਸੰਤ ਸਿਪਾਹੀਆਂ ਦਾ, ਗੁਰੂ ਗੋਬਿੰਦ ਸਿੰਘ ਦਾ, ਮਹਾਰਾਜਾ ਰਣਜੀਤ ਸਿੰਘ ਦਾ, ਐਡੇ ਵੱਡੇ ਰਾਜੇ ਦਾ ਪੁੱਤਰ ਸੀ। ਮਾਂ ਕਹਿੰਦੀ, ਜਦੋਂ ਮਾਂ ਨੇ ਦੇਖਿਆ, ਵੇ ਤੂੰ ਸੰਤ ਸੇ ਸੰਤ ਸਿਪਾਹੀਆਂ ਦਾ, ਵੇ ਤੂੰ ਪੁੱਤ ਸੇ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨੀ, ਕੱਛ ਕੜਾ ਕਿਰਪਾਨ ਤੇ ਕੇਸ ਕੰਘਾ, ਸਿੱਖੀ ਚਿੰਨ੍ਹਾਂ ਵਾਲਾ ਕੋਈ ਨਿਸ਼ਾਨ ਹੈ ਨੀ, ਸਿੱਖੀ ਚਿੰਨ੍ਹਾਂ ਵਾਲਾ ਕੋਈ ਨਿਸ਼ਾਨ ਹੈ ਨੀ। ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਭੁੱਲਿਆ ਤਵੀਆਂ ਤੇ ਚੌਂਕੜੇ ਲਾਉਣ ਵਾਲੇ, ਚਾਂਦਨੀ ਚੌਕ ਸੀਸ ਕਟਾਉਣ ਵਾਲੇ। ਚੰਗਾ ਹੁੰਦਾ ਜੇ ਧਰਮ ਤੋਂ ਸੀਸ ਦਿੰਦਾ। ਕਹਿੰਦੀ ਚੰਗਾ ਸੀ ਨਾ, ਕਿੱਡੀ ਵਧੀਆ ਗੱਲ ਹੋਣੀ ਸੀ, ਸਾਹਿਬਜ਼ਾਦਿਆਂ ਨੇ ਸੀਸ ਤਾਂ ਦੇ ਦਿੱਤੇ। ਕਹਿੰਦੀ ਚੰਗਾ ਹੁੰਦਾ ਜੇ ਧਰਮ ਤੋਂ ਸੀਸ ਦਿੰਦਾ, ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ, ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ, ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਇੱਕ ਤਾਂ ਮੇਰੇ ਰਾਜੇ ਨੂੰ ਮੂੰਹ ਵਿਖਾਉਣ ਜੋਗੀ ਰਹਿ ਜਾਂਦੀ, ਕੋਈ ਰੂਹ ਨਾ ਤੜਫਦੀ, ਉੱਤੋਂ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਵਾਬ ਦੇਣ ਵਾਲੀ ਬਣਦੀ ਕਿ ਅਸੀਂ ਧਰਮ ਤੋਂ ਬੇਮੁਖ ਨਹੀਂ ਹੋਏ। ਲੇਕਿਨ ਉਹਦਾ ਵੀ ਵੱਸ ਨਹੀਂ ਸੀ ਬੱਚੇ ਦਾ। ਲਗਾਤਾਰ ਉਹਨੂੰ ਟਾਰਗੇਟ ਕੀਤਾ ਗਿਆ, ਟਾਰਚ ਕੀਤਾ ਗਿਆ, ਸਾਰਾ ਮਾਹੌਲ ਬਦਲ ਦਿੱਤਾ ਗਿਆ। ਕਿ ਉਦੋਂ ਹੋਇਆ ਜਦੋਂ ਵਿਸ਼ਵਾਸਘਾਤੀਆਂ ਨੇ ਘਰ ਦੇ ਵਿੱਚ ਧਰੋਹ ਕਮਾਇਆ ਔਰ ਸਿੱਖ ਰਾਜ ਉਹਨਾਂ ਨੇ ਖਤਮ ਕਰ ਦਿੱਤਾ ਸੀ। ਸਿੱਖ ਰਾਜ ਬਾਬੇ ਨਾਨਕ ਨੇ ਸ਼ੁਰੂ ਕੀਤਾ ਸੀ। ਸਿੱਖ ਰਾਜ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਇਆ ਹੈ। ਕਿੰਨੀਆਂ ਸ਼ਹੀਦੀਆਂ ਕੁਰਬਾਨੀਆਂ ਦੇ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ, ਸਾਹਿਬਜ਼ਾਦੇ ਵਾਰ ਕੇ, ਅੱਗੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਰਾਜ ਸ਼ੁਰੂਆਤ ਕੀਤੀ। ਬਹੁਤ ਵੱਡੇ ਰਾਜੇ ਸੀ ਮਹਾਰਾਜਾ ਰਣਜੀਤ ਸਿੰਘ ਜੀ, ਜਿਹਦੇ ਰਾਜ ਦੇ ਵਿੱਚ ਵੱਡੇ ਵੱਡੇ ਜਰਨੈਲ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਹਰੀ ਸਿੰਘ ਨਲਵੇ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ, ਬਾਬਾ ਦੀਪ ਸਿੰਘ ਵਰਗੇ ਬੜੇ ਵੱਡੇ ਵੱਡੇ ਯੋਧੇ ਹੋਏ ਸੀ। ਸੋ ਉਸ ਰਾਜ ਨੂੰ ਡੋਗਰਿਆਂ ਨੇ, ਗਦਾਰੀਆਂ ਕਰਨ ਵਾਲਿਆਂ ਨੇ, ਮਨ ਦਾ ਭੇਦ ਲੈਣ ਵਾਲਿਆਂ ਨੇ, ਚੁਗਲਖੋਰਾਂ ਨੇ, ਮਾੜੀ ਨਿੰਦਿਆ ਵਾਲਿਆਂ ਨੇ ਖਤਮ ਕਰ ਦਿੱਤਾ। ਅੱਜ ਵੀ ਨੇ ਉਹਨਾਂ ਦੀਆਂ ਔਲਾਦਾਂ ਘਰਾਂ ਦੇ ਵਿੱਚ ਜਿਹੜੇ ਦਫਾੜ ਪਾਉਂਦੇ ਆ, ਜਿਹੜੇ ਚੁਗਲੀ ਨਿੰਦਿਆ ਕਰਦੇ ਆ। ਇੱਥੋਂ ਗੱਲ ਸੁਣ ਕੇ, ਸਾਡੀ ਥੋੜ੍ਹੀ ਜਿਹੀ ਗੱਲ ਘਰ ਦੇ ਵਿੱਚ ਸੁਣ ਕੇ ਹੁਣ ਵੱਡੀ ਕਰਕੇ ਪੇਸ਼ ਕਰਦੇ ਆ। ਉਹਨਾਂ ਦੀ ਔਲਾਦਾਂ ਹੀ ਆ ਨਾ, ਸਾਡੇ ਘਰ ਦੇ ਵਿੱਚ ਵੀ ਬੇਇਤਫਾਕੀ ਪੈ ਜਾਂਦੀ, ਸਾਡੇ ਘਰ ਦੇ ਵਿੱਚ ਵੀ ਕਲੇਸ਼ ਪੈ ਜਾਂਦਾ। ਬਚੀਏ ਉਹਨਾਂ ਤੋਂ, ਪਿਆਰ ਕਰੀਏ ਬਾਬੇ ਨੂੰ, ਮਰ ਜਾਈਏ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚਲੀਏ। ਜਿਹਦੇ ਨਾਲ ਪਿਆਰ ਕਰਦੇ ਆ, ਧਰੋਹ ਨਾ ਕਮਾਈਏ, ਉਹਦੇ ਤੋਂ ਮਰ ਮਿਟ ਜਾਈਏ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ, ਤਾ ਕੇ ਪਾਛੇ ਜੀਵਣਾ, ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਬਾਬਾ ਕਹਿੰਦਾ ਜਿਵੇਂ ਮੱਛੀ ਨਾਲ ਪਾਣੀ ਪਿਆਰ ਕਰਦੀ ਹੈ ਨਾ, ਪਾਣੀ ਦੇ ਨਾਲ ਮੱਛੀ ਪਿਆਰ ਕਰਦੀ ਆ, ਉਹ ਸਿੱਖਾ ਮੱਛੀ ਨੂੰ ਪਾਣੀ ਤੋਂ ਬਾਹਰ ਕੱਢਦੇ ਆ ਨਾ, ਮੱਛੀ ਤੜਫ ਤੜਫ ਮਰ ਜਾਂਦੀ ਆ। ਉਹ ਸਿੱਖਾ, ਤੂੰ ਬਾਣੀ ਦੇ ਦਰਸ਼ਨ ਨਾ ਕਰੇ, ਤੂੰ ਗੁਰੂ ਦੇ ਦਰਸ਼ਨ ਨਾ ਕਰੇ, ਤਾਂ ਆਪਣੇ ਆਪ ਨੂੰ ਤੂੰ ਵੀ ਮਰਿਆ ਹੋਇਆ ਸਮਝ। ਇਹਨਾਂ ਗੱਲਾਂ ਦੀ ਸਾਨੂੰ ਸਮਝ ਆ ਜਾਵੇ। ਇਤਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ